ਫਿਰ ਤੋਂ ਖਡੂਰ ਸਾਹਿਬ ਹਲਕੇ ਦੇ ਵਿੱਚ ਪ੍ਰਚਾਰ ਕਰਨ ਦਾ ਮੌਕਾ ਮਿਲਿਆ। ਪਿਛਲੀ ਵਾਰ ਵੀ ਤੁਸੀਂ ਲੋਕਾਂ ਨੇ ਅਥਾਹ ਪਿਆਰ ਦਿੱਤਾ, ਸਾਨੂੰ ਬਹੁਤ ਸਪੋਰਟ ਕੀਤੀ। ਬੀਬੀ ਖਾਲੜਾ ਜੀ ਨੂੰ ਤੁਸੀਂ ਆਪਣੇ ਦਿਲ ਦੇ ਨਾਲ ਵੋਟਾਂ ਪਾਈਆਂ, ਸਮਰਥਨ ਕੀਤਾ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਮੈਂ ਇੱਥੇ ਕਿਸੇ ਪਾਰਟੀ ਦੇ ਪ੍ਰਚਾਰ ਲਈ ਨਹੀਂ ਆਈ ਤੇ ਨਾ ਹੀ ਮੇਰਾ ਕਿਸੇ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ। ਮੈਂ ਇੱਥੇ ਆਈ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ। ਮੈਨੂੰ ਲੱਗਦਾ ਕਿ ਮੇਰਾ ਫਰਜ਼ ਬਣਦਾ ਹੈ, ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉਹਨਾਂ ਦਾ ਸਾਥ ਦੇਵਾਂ ਤੇ ਤੁਹਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਹੈ ਕਿ ਤੁਹਾਡੇ ਘਰ ਦੀ ਇੱਕ ਇੱਕ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਾਵੇ, ਕਿਉਂਕਿ ਇਹਨਾਂ ਦੀ ਜੋ ਕੁਰਬਾਨੀ ਹੈ, ਸਾਡੇ ਪੰਜਾਬ ਨੂੰ ਦੇਣ ਹੈ, ਇਹਨਾਂ ਦਾ ਪਰਿਵਾਰ ਪਿੱਛੇ ਬੈਠਾ, ਇਹਨਾਂ ਦੇ ਪਰਿਵਾਰ ਦੀ ਜੋ ਦੇਣ ਹੈ, ਇਹਨਾਂ ਨੇ ਆਪਦੀ ਜ਼ਿੰਮੇਵਾਰੀ ਨਿਭਾਤੀ ਤੇ ਹੁਣ ਵਾਰੀ ਸਾਡੀ ਹੈ ਪੰਜਾਬ ਦੇ ਲੋਕੋ ਕਿ ਅਸੀਂ ਇਹਨਾਂ ਦਾ, ਇਹਨਾਂ ਦੇ ਪਰਿਵਾਰ ਦੇ ਨਾਲ ਖੜੀਏ, ਇਹਨਾਂ ਦਾ ਸਾਥ ਦਈਏ। ਤੇ ਇੱਕ ਗੱਲ ਯਾਦ ਰੱਖਿਓ, ਜੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਆ ਤਾਂ ਉਹ ਆਪਣੀ ਸਾਰਿਆਂ ਦੀ ਜਿੱਤ ਹੋਵੇਗੀ, ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਹਾਰਦੇ ਆ ਤਾਂ ਹਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਨਹੀਂ, ਉਹ ਸਾਡੇ ਪੰਜਾਬੀਆਂ ਦੀ ਅਣਖ ਦੀ, ਸਾਡੀ ਬਹਾਦਰੀ ਦੀ, ਸਾਡੀ ਕੌਮ ਦੀ, ਸਾਡੀ ਪੰਜਾਬੀਅਤ ਦੀ। ਤੇ ਜੋ ਖਡੂਰ ਸਾਹਿਬ ਹਲਕੇ ਦਾ ਅੱਜ ਨਾਮ ਬਣਿਆ ਨਾ ਪੂਰੀ ਦੁਨੀਆ ਦੇ ਵਿੱਚ, ਜੋ ਤੁਹਾਡਾ ਰੁਤਬਾ ਬਣਿਆ, ਉਸ ਰੁਤਬੇ ਦੀ ਹਾਰ ਹੋਵੇਗੀ ਤੇ ਮਾਝੇ ਦੇ ਜਰਨੈਲਾਂ ਦੇ ਕਿਰਦਾਰ ਦੀ ਹਾਰ ਹੋਵੇਗੀ। ਇਹ ਗੱਲਾਂ ਤੁਹਾਨੂੰ ਸੋਚਣੀਆਂ ਪੈਣੀਆਂ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਪਰਮਾਤਮਾ ਕਲਾ ਵਰਤਾਉਂਦਾ, ਤੇ ਮੈਨੂੰ ਲੱਗਦਾ ਕਿ ਪਰਮਾਤਮਾ ਨੇ ਉਹ ਕਲਾ ਵਰਤਾਤੀ ਆ। ਉਸ ਪਰਮਾਤਮਾ ਦਾ ਹੁਕਮ ਹੋਇਆ ਜੀ ਕਿ ਮੈਂ ਇਸ ਹਲਕੇ ਦੇ ਵਿੱਚ ਆ ਕੇ ਪ੍ਰਚਾਰ ਕਰਾਂ, ਤੇ ਤੁਹਾਨੂੰ ਹੁਕਮ ਹੋਇਆ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਵੋਟ ਪਾਓ। ਇੱਥੇ ਤੁਸੀਂ ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਲੋਕ ਬੈਠੇ ਹੋਵੋਗੇ, ਅਕਾਲੀ ਦਲ ਬਾਦਲ ਨਾਲ, ਭਾਜਪਾ ਨਾਲ, ਕਾਂਗਰਸ ਨਾਲ, ਆਮ ਆਦਮੀ ਪਾਰਟੀ ਨਾਲ, ਤੇ ਤੁਸੀਂ ਉਹਨਾਂ ਦੇ ਲੀਡਰ ਤੁਹਾਡੇ ਕੋਲ ਆਉਂਦੇ ਵੀ ਹੋਣਗੇ ਕਿ ਤੁਸੀਂ ਸਾਨੂੰ ਵੋਟ ਪਾਓ। ਉਹਨਾਂ ਨੂੰ ਕਹੋ, ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ, ਅੱਗੇ ਵੀ ਪਾਵਾਂਗੇ, ਪਰ ਇਸ ਵਾਰ ਸਾਡੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਵੇਗੀ। ਤੁਸੀਂ ਕਹਿੰਦੇ ਹੋ ਕਿ ਜੀ ਉਹਨਾਂ ਨੇ ਸਾਡੇ ਕੰਮ ਕਰਵਾਏ ਆ, ਪਰ ਯਾਦ ਰੱਖਿਓ, ਸਾਡੇ ਕੰਮ ਕਰਵਾਉਣਾ ਹੀ ਉਹਨਾਂ ਦਾ ਕੰਮ ਆ, ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਇਸ ਵਾਰ ਦੀਆਂ ਵੋਟਾਂ ਸਾਡੀ ਕੌਮ ਦੇ ਸੱਚੇ ਸਿਪਾਹੀ, ਸਾਡੇ ਹੱਕਾਂ ਦੇ ਲਈ ਲੜਨ ਵਾਲੇ ਵਿਅਕਤੀ ਦੇ ਲਈ ਪਾਈਏ, ਕਿਉਂਕਿ ਇਸ ਸਰਕਾਰ ਨੇ ਜੋ ਸਾਡੇ ਪੰਜਾਬ ਤੇ ਤਸ਼ੱਦਦ ਕੀਤਾ, ਜੋ ਸਾਡੇ ਲੋਕਾਂ ਦੇ ਨਾਲ ਕੀਤਾ, ਜੋ ਸਾਡੇ ਹੱਕਾਂ ਤੇ ਡਾਕਾ ਮਾਰਿਆ। ਸੋ ਭਰਾਵੋ, ਤੁਹਾਡੇ ਕੋਲ ਵੇਲਾ ਹੈ ਹੁਣ ਮਾਝੇ ਵਾਲਿਓ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ ਜੀ, ਡਟ ਕੇ ਉਹਨਾਂ ਦੇ ਨਾਲ ਖੜੋ। ਅੱਗੇ ਵੀ ਬਥੇਰੀਆਂ ਵੋਟਾਂ ਆਉਣੀਆਂ ਨੇ, ਜਦੋਂ ਮਰਜ਼ੀ ਕਿਸੇ ਨੂੰ ਪਾ ਦਿਓ, ਪਰ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਇਓ ਜੀ। ਇੰਨੀਆਂ ਕੁ ਮੇਰੀਆਂ ਬੇਨਤੀਆਂ ਤੁਸੀਂ ਪ੍ਰਵਾਨ ਕਰਿਓ। ਅਖੀਰ ਤੇ ਮੈਂ ਦੋ ਲਾਈਨਾਂ ਬੋਲਣਾ ਚਾਹਾਂਗੀ।
ਕਿ ਜ਼ਾਲਮ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਸਿੰਘ ਰੋਜ਼ ਮਰਦੇ ਤਾਂ ਵੀ ਮੁੱਕਦੇ ਨਹੀਂ। ਜ਼ਖਮ ਮੇਰੇ ਪੰਜਾਬ ਦੇ ਕੌਣ ਵੇਂਹਦਾ, ਅੱਗੋਂ ਲੱਗੀ ਜਾਂਦੇ ਐ ਤੇ ਪਿਛਲੇ ਸੁੱਕਦੇ ਨਹੀਂ। ਵੈਰੀ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ, ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ। ਸਫਰੀ ਲੋਕ ਸ਼ਹੀਦਾਂ ਨੂੰ ਪੂਜਦੇ ਨੇ, ਮਾੜੇ ਬੰਦੇ ਦੀ ਮੜ੍ਹੀ ਤੇ ਥੁੱਕਦੇ ਨਹੀਂ, ਮਾੜੇ ਬੰਦੇ ਦੀ ਮੜ੍ਹੀ ਤੇ ਥੁੱਕਦੇ ਨਹੀਂ। ਤੇ ਖਡੂਰ ਸਾਹਿਬ ਵਾਲਿਓ, ਐਤਕੀ ਸਵਾਲ ਤੁਹਾਡੇ ਕਿਰਦਾਰਾਂ ਦਾ ਹੈ। ਇੰਨੀਆਂ ਕੁ ਬੇਨਤੀਆਂ ਕਿ ਪ੍ਰਵਾਨ ਕਰਿਓ।
Subscribe to One India channel and never miss an update.